ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਘਰ ਦੇ ਵਿੱਚ ਲੋਅ। ਕਿਸ ਤਰ੍ਹਾਂ ਬਣਾਈ ਜਾਂਦੀ ਹੈ, ਅੱਗੇ ਆਪਣੀਆਂ ਦਾਦੀਆਂ ਨਾਨੀਆਂ ਬਣਾਉਂਦੀਆਂ ਸੀ ਤੇ ਪਰ ਉਹ ਅੱਖਾਂ ਦੇ ਲਈ ਬਹੁਤ ਵਧੀਆ ਹੁੰਦੀ ਸੀ। ਤੇ ਇਹਦੇ ਲਈ ਆਪਾਂ ਨੂੰ ਕੀ ਕੀ ਸਮਾਨ ਚਾਹੀਦਾ? ਇਹਦੇ ਲਈ ਮੈਂ ਲਿਆ ਲੋਹਗੜ੍ਹ, ਤੁਸੀਂ ਰੂੰ ਵੀ ਲੈ ਸਕਦੇ ਹੋ। ਮੈਂ ਲੋਹਗੜ੍ਹ ਲਿਆ, ਪੁਰਾਣਾ ਲੋਹਗੜ੍ਹ ਸੀ, ਉਹਦੇ ਨਾਲ ਇਹ ਜ਼ਿਆਦਾ ਵਧੀਆ ਬਣਦੀ ਹੈ ਥੋੜ੍ਹੀ ਜਿਹੀ। ਤੇ ਇੱਕ ਲਿਆ ਨਿੰਮ ਦੀ ਟਾਹਣੀ, ਇਹ ਮੋਟੀ, ਤੇ ਇਹ ਕੁਛ ਨਿੰਮ ਦੀਆਂ ਬਰੀਕ ਟਾਹਣੀਆਂ, ਇਹ ਤੁਸੀਂ ਆਪਣੇ ਹਿਸਾਬ ਨਾਲ ਲੈ ਲੈਣੀਆਂ। ਇਹ ਥੋੜ੍ਹੀ ਜਿਹੀ ਅਜਵਾਇਣ ਲਈ ਆ ਤੇ ਥੋੜ੍ਹਾ ਜਿਹਾ ਆਪਾਂ ਲੈਣੇਗੇ ਆਲਮੰਡ, ਜਿਹਨੂੰ ਕਹਿੰਦੇ ਨੇ ਬਦਾਮ, ਤੇ ਇਹਦਾ ਆਪਾਂ ਨਾਲ ਲਵਾਂਗੇ ਤੇਲ ਵੀ ਲਵਾਂਗੇ ਥੋੜ੍ਹੇ ਜਿਹਾ, ਇੱਕ ਦੋ ਡਰੋਪਸ, ਜ਼ਿਆਦਾ ਨਹੀਂ। ਤੇ ਇਹ ਲੌਂਗ ਲਏ ਆ, ਥੋੜ੍ਹਾ ਜਿਹਾ ਮੇਥੀ ਦਾਣਾ ਲਿਆ ਗਾ। ਤੇ ਹੁਣ ਆਪਾਂ ਇਹਨੂੰ ਕੀ ਕਰਨਾ ਜੀ, ਇੱਕ ਆਪਾਂ ਨੇ ਲੈ ਲੈਣਾ ਇਸ ਤਰ੍ਹਾਂ ਦਾ ਕੋਈ ਵੀ ਢੱਕਣ, ਜਿਹਨੂੰ ਤੁਸੀਂ ਕਹਿ ਦਿੰਦੇ ਹੋਗੇ ਠੂਠੀ ਵਗੈਰਾ, ਜਿਹਦੇ ਵਿੱਚ ਆਪਾਂ ਇਹ ਦੀਵਾ ਜਲਾਵਾਂਗੇ ਬਣਾ ਕੇ। ਤੇ ਹੁਣ ਇਹਦੇ ਲਈ ਅਸੀਂ ਕੀ ਕਰਨਾ, ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਇੱਦਾਂ ਲੰਬੀ ਜਿਹੀ ਇਹਨੂੰ ਕਰ ਲੈਣੀ, ਇਹਦੀ ਪਰਤ ਬਣਾ ਲੈਣੀ ਆ। ਤੇ ਇਹਦੇ ਵਿੱਚ ਆਪਾਂ ਰੱਖ ਲੈਣੇ ਇੱਦਾਂ ਇਹਨੂੰ, ਤੇ ਇਹਦੇ ਵਿੱਚ ਆਪਾਂ ਨੇ ਇਸ ਤਰ੍ਹਾਂ ਕਰਕੇ ਜਿਹੜੀ ਵੀ ਅਜਵਾਇਣ ਆ ਸਾਡੇ ਕੋਲੇ, ਉਹਨੂੰ ਇੱਦਾਂ ਵਿੱਚ ਪਾ ਲੈਣਾ। ਤੇ ਫਿਰ ਜੀ ਅਸੀਂ ਇਹਦੇ ਵਿੱਚ ਪਾ ਲੈਣੇ ਆ ਦੋ ਤਿੰਨ ਲੌਂਗ। ਬਹੁਤ ਹੀ ਜ਼ਿਆਦਾ ਵਧੀਆ ਦੇਸੀ ਆਪਣੇ ਕੋਲੇ ਲੋ ਬਣੂਗੀ ਘਰ ਦੀ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਬਦਾਮ ਨੇ ਉਹ ਥੋੜ੍ਹੇ ਜਿਹੇ ਬਰੀਕ ਕੁੱਟ ਕੇ ਜਾਂ ਤੋੜ ਕੇ ਪਾਵਾਂਗੇ। ਤਾਂ ਇਹਨਾਂ ਨੂੰ ਆਪਾਂ ਕੁੱਟ ਲੈਂਦੇ ਹਾਂ। ਦੇਖੋ, ਇੱਥੇ ਤੋੜ ਵੀ ਲੈ ਮੈਂ, ਤੋੜ ਕੇ ਵੀ ਬਹੁਤ ਸੌਖੇ, ਜਾਣੀ ਇਹਦੇ ਵਿੱਚ ਹੀ ਜਲਾ ਜਲ ਜਾਣਗੇ। ਆਪਾਂ ਇੱਦਾਂ ਕਰਕੇ ਭੰਨ ਕੇ ਪਾ ਲੈਣੇ ਆ। ਠੀਕ ਆ ਜੀ। ਉਸੇ ਇਸੇ ਤਰ੍ਹਾਂ ਹੀ ਆਪਾਂ ਵਿੱਚ ਦੋ ਕੁ, ਜ਼ਿਆਦਾ ਨਹੀਂ, ਮੇਥੀ ਦਾਣਾ ਆਪਾਂ ਨੇ ਥੋੜ੍ਹਾ ਥੋੜ੍ਹਾ ਕਰਕੇ ਇੱਦਾਂ ਇਹਦੇ ਵਿੱਚ ਪਾ ਲੈਣਾ। ਤੇ ਹੁਣ ਆਪਾਂ ਇਹਦੀ ਬੱਤੀ ਵੱਟ ਲੈਣੀ ਹੈ ਸਾਰੇ ਕਾਸੇ ਦੀ। ਤੇ ਇਹ ਜਿਹੜੀਆਂ ਟਾਹਣੀਆਂ ਨੇ, ਇਹ ਤੁਸੀਂ ਇੱਦਾਂ ਪੱਤਿਆਂ ਨੂੰ ਇਹਦੇ ਵਿੱਚ ਪਾ ਲੈਣਾ ਗਾ। ਤੇ ਇਹ ਆਪਾਂ ਟਾਹਣੀਆਂ ਇੱਕ ਰੱਖ ਲਓ ਚਾਹੇ ਦੋ ਰੱਖ ਲਓ, ਇਹ ਤੁਹਾਡੀ ਮਰਜ਼ੀ ਹੈਗੀ, ਤੁਸੀਂ ਜਿੰਨੀ ਲੋ ਬਣਾਉਣਾ ਚਾਹੁੰਦੇ ਹੋ ਉਸ ਹਿਸਾਬ ਨਾਲ ਰੱਖ ਲਓ। ਠੀਕ ਆ ਜੀ। ਤੇ ਹੁਣ ਆਪਾਂ ਇਹਨੂੰ ਅੱਗੇ ਇਹਦੀ ਬੱਤੀ ਵੱਟਾਂਗੇ। ਇਸ ਤਰ੍ਹਾਂ ਜਿਹੜੀ ਆਪਾਂ ਇਹਦੀ ਬੱਤੀ ਵੱਟਾਂਗੇ ਹੁਣ ਇਦਾਂ ਕਰਕੇ ਇਹਨੂੰ ਵਿੱਚ ਸਾਰੇ ਨੂੰ ਐਡ ਕਰ ਲੈਣਾ। ਇਸ ਤਰ੍ਹਾਂ ਆਪਣੇ ਕੋਲੇ ਬੱਤੀ ਬਣ ਕੇ ਤਿਆਰ ਆ। ਤੇ ਹੁਣ ਆਪਾਂ ਇਹਨੂੰ ਇਹਦੇ ਵਿੱਚ ਰੱਖ ਲਾਂਗੇ। ਤੇ ਇਹ ਬੱਤੀ ਦੇ ਵਿੱਚ ਆਪਾਂ ਜਿਹੜਾ ਗਾ ਤੇਲ ਪਾ ਦਿਆਂਗੇ। ਤੇਲ ਤੁਸੀਂ ਘਰ ਦਾ ਵੀ ਲੈ ਸਕਦੇ ਹੋ ਤੇ ਤੁਸੀਂ ਮੁੱਲ ਦਾ ਵੀ ਲੈ ਸਕਦੇ ਹੋ। ਸਰ੍ਹੋਂ ਦਾ ਤੇਲ ਆਪਾਂ ਵਿੱਚ ਪਾ ਲਾਂਗੇ ਜੀ ਇਹਦੇ।
ਇੱਦਾਂ ਇਹਨੂੰ ਸਾਰੇ ਨੂੰ ਭਿਉਂ ਲਾਂਗੇ। ਹੁਣ ਅਸੀਂ ਜਿੰਨੇ ਵੀ ਇਹਦੇ ਵਿੱਚ ਅੱਜ ਦਾ ਲੌਂਗ ਵੀ ਵਿੱਚ ਪਾਤਾ, ਇੱਕ ਬਚਿਆ, ਤੇ ਇਹਦੇ ਵਿੱਚ ਆਪਾਂ ਨੇ ਬਾਕੀ ਦੇ ਜਿਹੜੇ ਨੇਗੇ ਲੌਂਗ ਪਾਤੇ ਤੇ ਬਦਾਮ ਪਾਤੇ, ਇੱਕ ਇੱਕ ਬਦਾਮ ਸੀ ਸੌਰੀ, ਤੇ ਬਾਕੀ ਮੈਂ ਲੌਂਗ ਇਹਦੇ ਵਿੱਚ ਪਾਤੇ। ਤੇ ਹੁਣ ਆਪਾਂ ਇਹਨੂੰ ਰੱਖਾਂਗੇ ਕਿਵੇਂ, ਇਹਨੂੰ ਆਪਾਂ ਪਾਸੇ ਕਰ ਲੈਂਦੇ ਹਾਂ। ਤੇ ਹੁਣ ਅਸੀਂ ਦੋ ਕੱਪ ਲੈ ਲੈਣੇ, ਇੱਦਾਂ ਦੋ ਕੱਪ ਲੈ ਲਏ। ਤੇ ਇਹਦੇ ਨਾਲ ਅਸੀਂ ਕੀ ਕਰਨਾ ਜੀ, ਤੇ ਇਹਦੇ ਇਹਨਾਂ ਦੇ ਵਿਚਕਾਰ ਅਸੀਂ ਇਹਨੂੰ ਜਿਹੜੇ ਆਪਣੇ ਬੱਤੀ ਤਿਆਰ ਕੀਤੀ ਆਪਾਂ ਦੀਵਾ, ਉਹਨੂੰ ਰੱਖ ਲੈਣਾ ਇੱਦਾਂ ਦੋਨਾਂ ਸਾਈਡਾਂ ਤੋਂ। ਕੋਈ ਵੀ ਭਾਂਡਾ ਤੁਸੀਂ ਲੈ ਲਓ, ਮੈਂ ਇੱਥੇ ਦੋ ਕੱਪ ਲਏ ਨੇ। ਤੇ ਇਹਨਾਂ ਦੇ ਇਹਨੂੰ ਆਪਾਂ ਬਾਲ ਲਾਂਗੇ, ਬਾਲ ਕੇ ਇਹਦੇ ਉੱਪਰ ਆਪਾਂ ਇਹਨੂੰ ਪਲੇਟ ਨੂੰ ਜਿਹੜੀ ਹੈ ਸਾਡੇ ਕੋਲ ਉਹਨੂੰ ਮੂਧੀ ਮਾਰ ਲਾਂਗੇ। ਇਸ ਤਰ੍ਹਾਂ ਕਰਕੇ ਆਪਾਂ ਪਲੇਟ ਆ ਜਿਹੜੀ ਇਹ ਮੂਧੀ ਮਾਰ ਦਾਂਗੇ। ਤੇ ਹੁਣ ਆਪਾਂ ਇਹਦੀ ਬੱਤੀ ਨੂੰ ਜਲਾ ਲਾਂਗੇ। ਪਲੇਟ ਤੁਸੀਂ ਜੇ ਤੁਹਾਨੂੰ ਲੱਗਦੀ ਆ ਤੁਸੀਂ ਛੋਟੀ ਆ ਗਈ ਤਾਂ ਤੁਸੀਂ ਪਲੇਟ ਵੱਡੀ ਵੀ ਲੈ ਸਕਦੇ ਹੋ। ਮੈਂ ਇੱਥੇ ਇੱਕ ਜਲਾ ਦਿੰਦੀ ਹਾਂ, ਇਹ ਕਿੰਨੀ ਰਾਤ ਤੱਕ ਜਲੂ ਇਹ ਤੁਸੀਂ ਇਸ ਹਿਸਾਬ ਦੇ ਨਾਲ ਆਪਾਂ ਇਹਦੀ ਲੋ ਬਣਾ ਲੈਣੀ ਆ। ਹੁਣ ਆਪਾਂ ਇਹਦੇ ਉੱਪਰ ਇੱਦਾਂ ਪਲੇਟ ਰੱਖ ਦਿਆਂਗੇ। ਤੇ ਹੁਣ ਇਹਨੇ ਸਵੇਰੇ ਆਪਾਂ ਦੇਖਾਂਗੇ ਵੀ ਇਹ ਜਿੰਨਾ ਟਾਈਮ ਵੀ ਜਲੂਗੀ, ਚਾਰ ਪੰਜ ਘੰਟੇ ਜਿੰਨਾ ਟਾਈਮ ਵੀ ਬਲਦੀ ਓਨਾ ਟਾਈਮ ਨੂੰ ਬਲਦੀ ਰਹਿਣ ਦਿਆਂਗੇ ਆਪਾਂ। ਲਓ ਜੀ, ਆਹ ਇੱਕ ਪਲੇਟ ਤਾਂ ਆਪਣੀ ਇੱਦਾਂ ਦੇਖੋ, ਆਹ ਇੱਦਾਂ ਇਹ ਸਾਰੀ ਲੋ ਬਣ ਗਈ ਆਪਣੇ ਕੋਲੇ, ਤਿਆਰ ਹੋ ਗਈ। ਇਹਨੂੰ ਆਪਾਂ ਇੱਦਾਂ ਇੱਦਾਂ ਕਰਕੇ ਉਤਾਰ ਲੈਣਾ, ਠੀਕ ਹੈ ਜੀ। ਇਸੇ ਤਰ੍ਹਾਂ ਇਹ ਪਲੇਟ ਮੈਨੂੰ ਛੋਟੀ ਲੱਗੀ ਸੀ ਤਾਂ ਆਪਾਂ ਨੇ ਜਿਹੜੀ ਵੱਡੀ ਪਲੇਟ ਰੱਖ ਲਈ ਸੀ ਵਿੱਚ ਦੀ, ਤੇ ਇਹ ਆਪਣੇ ਕੋਲੇ ਬਣ ਕੇ ਤਿਆਰ ਆ। ਲਓ ਜੀ, ਇਸੇ ਤਰ੍ਹਾਂ ਹੀ ਜਿਹੜੀ ਇਹ ਲੋ ਆਪਣੇ ਕੋਲੇ ਸਾਰੀ ਰੈਡੀ ਹੋ ਜਾਣੀ ਹੈ। ਦੇਖੋ ਮੋਟੀ ਮੋਟੀ ਜਿਹੜੀ ਸਾਡੇ ਕੋਲੇ ਤਿਆਰ ਹੋ ਗਈ। ਹੁਣ ਆਪਾਂ ਇਹਨੂੰ ਕੀ ਕਰਾਂਗੇ ਜੀ, ਇੱਕ ਡੱਬੀ ਦੇ ਵਿੱਚ ਪਾ ਲੈਣਾ, ਉਤਾਰ ਲੈਣਾ ਤੇ ਇੱਦਾਂ। ਲਓ ਜੀ, ਇਸ ਤਰ੍ਹਾਂ ਆਪਣੇ ਕੋਲੇ ਇੰਨੀ ਸਾਰੀ ਲੋ ਹੈ, ਇਹ ਉਤਾਰ ਲਈ ਆਪਾਂ। ਤੇ ਹੁਣ ਆਪਾਂ ਇਹਦੇ ਵਿੱਚ ਤੁਸੀਂ ਦੇਸੀ ਘਿਓ ਵੀ ਪਾ ਸਕਦੇ ਹੋ, ਇਹਦੇ ਵਿੱਚ ਆਪਾਂ ਪਾਵਾਂਗੇ, ਇਹ ਦੇਖੋ ਸਾਰੇ ਕਾਲਸ ਕਾਲਸ ਜੀ ਹੋ ਗਈ ਹੈ ਨਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚਾ, ਜਿਹੜਾ ਇੱਕ ਚਮਚੇ ਤੋਂ ਵੀ ਘੱਟ ਹੀ ਰੱਖਿਓ, ਲੋੜ ਪਈ ਤਾਂ ਆਪਾਂ ਫੇਰ ਪਾ ਲਾਂਗੇ। ਇਹਦੇ ਵਿੱਚ ਆਪਾਂ ਪਾਵਾਂਗੇ ਬਦਾਮਾਂ ਦਾ ਜਿਹੜਾ ਤੇਲ ਆ, ਜਿਹਨੂੰ ਆਪਾਂ ਬਦਾਮ ਰੋਗਨ ਵੀ ਕਹਿ ਦਿੰਦੇ ਹਾਂ। ਆਪਾਂ ਇਹਨੂੰ ਇੱਦਾਂ ਇੱਦਾਂ ਕਰਕੇ ਥੋੜ੍ਹਾ ਥੋੜ੍ਹਾ ਕਰਕੇ ਮਿਕਸ ਕਰਨਾ, ਕਿਉਂਕਿ ਜੇ ਆਪਾਂ ਇੱਕਦਮ ਪਾ ਲਿਆ ਫਿਰ ਇਹਨੇ ਕੀ ਹੋ ਜਾਣਾਗਾ, ਪਤਲਾ ਹੋ ਜਾਣਾ ਜ਼ਿਆਦਾ। ਇਸ ਕਰਕੇ ਤੁਸੀਂ ਥੋੜ੍ਹਾ ਥੋੜ੍ਹਾ ਕਰਕੇ ਪਾਉਣਾ ਇਹਦੇ ਵਿੱਚ, ਆਪਾਂ ਜ਼ਿਆਦਾ ਪਤਲਾ ਨਹੀਂ ਕਰਨਾ, ਇਹਨੂੰ ਗਾੜਾ ਹੀ ਰੱਖਣਾ।
ਇੱਕਦਮ ਇਕੱਠਾ ਇਹਦੇ ਵਿੱਚ ਜਿਹੜਾ ਹੈਗਾ ਉਹ ਨਾ ਪਾਇਓ ਤੇਲ ਜਾਂ ਘਿਓ। ਘਿਓ ਤੁਸੀਂ ਜੇ ਕੋਸ਼ਿਸ਼ ਕਰਿਓ ਵੀ ਸਾਨੂੰ ਦੇ ਗਾਂ ਦਾ ਦੇਸੀ ਘਿਓ ਮਿਲ ਜੇ ਤਾਂ ਬਹੁਤ ਹੀ ਜ਼ਿਆਦਾ ਵਧੀਆ ਗੱਲ ਆ ਜੀ। ਅਤੇ ਹੁਣ ਇਹ ਆਪਾਂ ਹੁੰਦੀ ਆ ਜਾਂ ਹੈ ਨਾ ਆਪਣੇ ਵੀ ਹੈਗਾ ਨਿਗਾਹ ਬਹੁਤ ਫਰਕ ਪੈ ਜਾਂਦਾ ਅੱਜ ਕੱਲ੍ਹ, ਕਿਉਂਕਿ ਅਸੀਂ ਕੇਅਰ ਨਹੀਂ ਕਰਦੇ, ਤਾਂ ਬਹੁਤ ਹੀ ਜ਼ਿਆਦਾ ਵਧੀਆ। ਤੁਸੀਂ ਜ਼ਰੂਰ ਟਰਾਈ ਕਰਿਓ। ਸਤਿ ਸ਼੍ਰੀ ਅਕਾਲ ਜੀ।